ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਭੈਣਾਂ ਦੇ ਲਈ ਇੱਕ ਲੇਟੈਸਟ ਜੀ ਆਪਾਂ ਕਲੈਕਸ਼ਨ ਹੋਰ ਲੈ ਕੇ ਆਏ ਆਂਗੇ। ਤੁਸੀਂ ਕਰੇਪ ਵੀ ਪਾ ਚੁੱਕੇ ਹੋ, ਜਾਰਜੱਟ ਵੀ ਪ੍ਰਿੰਟ 'ਚ ਪਾ ਚੁੱਕੇ ਹੋ, ਤੁਸੀਂ ਮਸ਼ਲੀਨ ਵੀ ਪ੍ਰਿੰਟ 'ਚ ਪਾ ਚੁੱਕੇ ਹੋ, ਗਲੈਮ ਸਿਲਕ ਵੀ ਆਪਾਂ ਨੇ ਕਾਫੀ ਕੁਆਂਟੀਟੀ ਦੇ ਵਿੱਚ ਜੋ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ, ਤੇ ਹੁਣ ਆਪਾਂ ਲੈ ਕੇ ਆਏ ਆ ਰਾਅ ਸਿਲਕ ਦੇ ਸੂਟ। ਰਾਅ ਸਿਲਕ ਦੇ ਪ੍ਰਿੰਟਡ ਸੂਟ, ਬਹੁਤ ਜ਼ਿਆਦਾ ਜ਼ਬਰਦਸਤ ਕੁਆਲਿਟੀ ਰਹੂਗੀ, ਬਹੁਤ ਹੀ ਪਿਆਰੇ ਜੇ ਕਲਰ, ਅਮੇਜ਼ਿੰਗ ਜਿਹਾ ਫੈਬਰਿਕ ਹੈਗਾ ਜੀ ਰਾਅ ਸਿਲਕ ਦਾ। ਰਾਅ ਸਿਲਕ ਦੇ ਆਪਾਂ ਪਲੇਨ ਸੂਟ ਪਾਏ ਆ, ਬਟ ਆਪਾਂ ਹੁਣ ਤੁਹਾਡੇ ਲਈ ਇੱਕ ਨਵੀਂ ਵੈਰਾਈਟੀ ਲੈ ਕੇ ਆਏ ਆ ਪ੍ਰਿੰਟ ਸੂਟਾਂ ਦੇ ਵਿੱਚ। ਪਹਿਲਾਂ ਆਪਾਂ ਦੁਪੱਟਾ ਸੂਟ ਵੀ ਲੈ ਕੇ ਆਏ ਸੀ ਤੇ ਹੁਣ ਆਪਾਂ ਵਿਦਆਊਟ ਦੁਪੱਟਾ ਸੂਟ, ਕਿਉਂਕਿ ਦੁਪੱਟਾ ਸੂਟ ਥੋੜ੍ਹਾ ਕੋਸਟਲੀ ਪੈ ਜਾਂਦਾ ਸੀ, ਇਸ ਕਰਕੇ ਭੈਣਾਂ ਦੇ ਲਈ ਆਪਾਂ ਵਿਦਆਊਟ ਦੁਪੱਟਾ ਸੂਟ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਤੁਹਾਡੇ ਤੱਕ ਲਈ ਲੈ ਕੇ ਆਏ ਆ। ਬਹੁਤ ਜ਼ਿਆਦਾ ਸੋਹਣਾ ਜਿਹੜਾ ਸੂਟ ਹੈਗਾ ਰਾਅ ਸਿਲਕ ਦਾ, ਬਹੁਤ ਪਿਆਰਾ, ਬਿਲਕੁਲ ਥਿਨ ਵਾਲਾ ਫੈਬਰਿਕ ਹੈ, ਥਿਕ ਨਹੀਂ ਹੈਗਾ ਬਹੁਤ ਜ਼ਿਆਦਾ, ਇਹ ਨਹੀਂ ਹੈਗਾ ਵੀ ਬਾਹਲਾ ਹੋਊਗਾ। ਫੋਇਲਿੰਗ ਚੈੱਕ ਕਰੋ, ਫੋਇਲਿੰਗ ਤੁਸੀਂ ਸਟੱਫ ਦੀ ਚੈੱਕ ਕਰੋ। ਐਸ ਕੇ ਦਾ ਰਹੂਗਾ ਜੀ, ਐਸ ਕੇ ਦਾ ਰਹੂਗਾ ਜੀ ਇਹ ਰਾਅ ਸਿਲਕ। ਬਹੁਤ ਜ਼ਬਰਦਸਤ ਜੀ ਕਲੈਕਸ਼ਨ ਹੈਗੀ। ਤੁਸੀਂ ਨੇ ਹਲਦੀ ਲਈ, ਪ੍ਰੋਗਰਾਮਾਂ ਲਈ, ਕਿਸੇ ਲਈ ਵੀ, ਵਿਆਹ ਦੇ ਵਿੱਚ, ਇੱਧਰ ਉੱਧਰ ਦੇ ਜੋ ਪ੍ਰੋਗਰਾਮ ਹੁੰਦੇ ਨੇ ਹੋਰ, ਉਹਨਾਂ ਦੇ ਉੱਤੇ ਪਾਉਣ ਦੇ ਲਈ ਬਹੁਤ ਵਧੀਆ ਜਿਹੜੀ ਇਹਨਾਂ ਦੀ ਬਾਟਮ ਹੈ, ਤੇ ਬਹੁਤ ਹੀ ਪਿਆਰੇ ਜੇ ਇਹ ਸੂਟ ਨੇਗੇ ਰਾਅ ਸਿਲਕ ਦੇ। ਇਹਦੇ ਵਿੱਚ ਮੈਂ ਕਲਰ ਤੁਹਾਨੂੰ ਦਿਖਾ ਦਿੰਨੀ ਆ। ਤੁਹਾਡੇ ਲਈ ਲੇਟੈਸਟ ਚੀਜ਼ਾਂ ਅਸੀਂ ਲੈ ਕੇ ਆ ਰਹੇ ਹਾਂਗੇ, ਤੇ ਐਦਾਂ ਦੀਆਂ ਲੇਟੈਸਟ ਚੀਜ਼ਾਂ ਲੈਣ ਦੇ ਲਈ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ Gurmehar boutique ਜਾਖਲ ਦੇ ਨਾਮ ਤੇ ਇੰਸਟਾਗ੍ਰਾਮ ਆਈਡੀ, ਉੱਤੇ ਜਾ ਕੇ ਵੀ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ। ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੂਗਾ ਤੇ ਆਪਾਂ ਲੱਕੀ ਡਰਾ ਕੱਢਦੇ ਰਹਿੰਦੇ ਹਾਂ, ਉਹਦੇ ਵਿੱਚ ਤੁਹਾਡਾ ਨਾਮ ਅਨਾਉਂਸ ਕਰਾਂਗੇ ਤੇ ਤੁਹਾਨੂੰ ਪ੍ਰਾਈਜ਼ ਗਿਫਟ ਵੀ ਭੇਜਾਂਗੇ। ਤੇ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟਸ ਕਰਿਆ ਕਰੋ। ਬਹੁਤ ਪਿਆਰੇ ਜੇ, ਬਹੁਤ ਪਿਆਰਾ ਜਿਹਾ ਫੈਬਰਿਕ ਹੈ ਰਾਅ ਸਿਲਕ। ਰਾਅ ਸਿਲਕ ਦੇ ਸੂਟ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਕਿ ਕੁਛ ਨਵਾਂ ਲੈ ਕੇ ਆਓ, ਯੂਨੀਕ ਜਿਹੀਆਂ ਚੀਜ਼ਾਂ ਤੇ ਡਿਫਰੈਂਟ ਜੀ ਕਲੈਕਸ਼ਨ ਤੁਹਾਡੇ ਲਈ ਸਿਰਫ ਅਸੀਂ ਸਭ ਤੋਂ ਪਹਿਲਾਂ ਲੈ ਕੇ ਆ ਰਹੇ ਹਾਂਗੇ। ਬਹੁਤ ਪਿਆਰੀਆਂ ਚੀਜ਼ਾਂ ਨੇ ਜੀ, ਬਹੁਤ ਜ਼ਿਆਦਾ ਤੁਹਾਡਾ ਪਿਆਰ ਮਿਲ ਰਿਹਾ ਹੈਗਾ, ਇਸ ਲਈ ਨਵੀਆਂ ਨਵੀਆਂ ਚੀਜ਼ਾਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਦੇਖੋ, ਇਹ ਵੀ ਯੈਲੋ ਦੇ ਵਿੱਚ ਆ ਗਿਆ, ਇਹਦਾ ਪ੍ਰਿੰਟ ਅਲੱਗ ਹੈ ਤੇ ਇਹਦਾ ਪ੍ਰਿੰਟ ਅਲੱਗ ਹੈ। ਬਹੁਤ ਪਿਆਰੇ ਜਿਹੇ ਸੂਟ ਨੇ ਜੀ, ਤੇ ਇੱਕ ਸ਼ੇਡ ਦੇ ਵਿੱਚ ਆਹ ਵਾਲਾ ਆ ਗਿਆ, ਬਹੁਤ ਸੋਹਣੇ ਅਨੀਅਨ ਸ਼ੇਡ, ਬਹੁਤ ਪਿਆਰਾ ਜਿਹਾ ਸ਼ੇਡ ਹੈਗਾ ਤੇ ਬਹੁਤ ਹੀ ਸੋਹਣੀਆਂ ਜਿਹੀਆਂ ਚੀਜ਼ਾਂ ਨੇ, ਬਹੁਤ ਪਿਆਰਾ ਜਿਹਾ ਸਟੱਫ ਹੈਗਾ ਤੇ ਪ੍ਰਾਈਸ ਵੀ ਬਿਲਕੁਲ ਜੈਨੂਅਨ ਜਿਹੇ ਰਹਿਣਗੇ ਇਹਨਾਂ ਦੇ। ਲਓ ਜੀ, ਇੱਕ ਕਲਰ ਇਹ ਵਾਲਾ ਆ ਗਿਆ, ਬਹੁਤ ਸੋਹਣਾ ਕਲਰ ਆ ਗਿਆ ਜੀ ਇਹ ਵੀ। ਇੱਕ ਇਹਦੇ ਵਿੱਚ ਆ ਗਿਆ ਜੀ ਪਰਪਲ ਸ਼ੇਡ, ਇਹ ਪਰਪਲ ਸ਼ੇਡ ਆ ਗਿਆ ਜੀ, ਬਹੁਤ ਪਿਆਰਾ ਜਿਹਾ ਪਰਪਲ ਸ਼ੇਡ ਹੈਗਾ। ਐਂਡ ਇੱਕ ਲਵੈਂਡਰ ਦੇ ਵਿੱਚ ਆ ਗਿਆ ਜੀ, ਇੱਕ ਲਵੈਂਡਰ ਸ਼ੇਡ ਦੇ ਵਿੱਚ ਆ ਗਿਆ ਜੀ। ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ, ਸੌਫਟ ਹੈ, ਫਾਈਨ ਹੈਗਾ, ਤੁਹਾਡੀ ਸਕਿਨ ਨੂੰ ਬਿਲਕੁਲ ਵੀ ਪਤਾ ਨਹੀਂ ਚੱਲੂਗਾ। ਐਸਕੇ ਦਾ ਹੈਗਾ ਜੀ। ਦੇਖੋ, ਇਹਦੇ ਜਿਹੜੀ ਬੈਕ ਸਾਈਡ ਹੈ, ਇੱਥੋਂ ਪਤਾ ਚੱਲੂਗਾ ਤੁਹਾਨੂੰ ਵੀ ਇਹ ਰਾਅ ਸਿਲਕ ਹੈਗਾ, ਕਿਉਂਕਿ ਫਰੰਟ ਤੋਂ ਸਾਰੀ ਸੇਮ ਲੱਗਦੇ ਹੁੰਦੇ ਆ ਸਟੱਫ, ਬਟ ਇਹਦੇ ਵਿੱਚ ਚੈੱਕ ਕਰੋ ਤੁਸੀਂ, ਬਹੁਤ ਪਿਆਰਾ ਜਿਹਾ, ਬਹੁਤ ਪਿਆਰੇ ਜਿਹੇ ਕਲਰ ਨੇ। ਇੱਕ ਸਟੱਫ ਤੁਹਾਡੇ ਲਈ ਆਪਾਂ ਇਹ ਲੈ ਕੇ ਆਏ ਆ ਤੇ ਇੱਕ ਸਟੱਫ ਤੁਹਾਡੇ ਲਈ ਆਪਾਂ ਹੋਰ ਲੈ ਕੇ ਆਏ ਆ ਨਵਾਂ ਸਟੱਫ। ਇਹ ਰਾਅ ਸਿਲਕ ਦੇ ਸੂਟ ਰਹਿਣਗੇ ਜੀ। ਜਿਹੜਾ ਨੈਕਸਟ ਵਾਲਾ ਆ ਗਿਆ ਜੀ, ਇਹ ਵਾਲਾ ਬਹੁਤ ਪਿਆਰਾ, ਇਹ ਵੀ ਬਹੁਤ ਜ਼ਿਆਦਾ ਸੋਹਣੇ ਨੇ। ਇਹ ਵੀ ਐਸਕੇ ਦੇ ਨੇ, ਮਿਲਾਨ ਸਿਲਕ ਦੇ ਸੂਟ ਨੇ ਜੀ, ਇਹ ਮਿਲਾਨ ਸਿਲਕ ਦੇ ਸੂਟ ਨੇਗੇ। ਲਾਸਟ ਈਅਰ ਇਹ ਪ੍ਰਿੰਟ ਆਪਾਂ ਨੇ ਸਾਟਨ ਦੇ ਵਿੱਚ ਸੇਲ ਕੀਤਾ ਸੀਗਾ, ਬਹੁਤ ਜ਼ਿਆਦਾ ਇਹਨਾਂ ਦੀ ਖਿੱਚ ਰਹੀ ਸੀ ਇਸ ਪ੍ਰਿੰਟ ਦੀ। ਮੇਰੇ ਕੋਲੇ ਸੇਮ ਕਲਰ ਸਾਟਨ ਸਿਲਕ ਦੇ ਵਿੱਚ ਹੈਗਾ, ਬਟ ਇਹ ਮਿਲਾਨ ਸਿਲਕ ਦੇ ਵਿੱਚ ਆਏ ਨੇ। ਫੋਇਲਿੰਗ ਚੈੱਕ ਕਰੋ, ਜ਼ਬਰਦਸਤ ਜਿਹੀਆਂ ਚੀਜ਼ਾਂ ਨੇ, ਬਹੁਤ ਸੋਹਣੇ ਪ੍ਰਿੰਟ, ਕਲਰ, ਰਸਟ ਕਲਰ ਹੈਗਾ ਜੀ, ਬਹੁਤ ਪਿਆਰਾ ਰਸਟ ਕਲਰ ਹੈਗਾ। ਦੇਖੋ ਮਿਲਾਨ ਸਿਲਕ ਦੇ ਵਿੱਚ ਇੱਕ ਇਹਦੇ ਵਿੱਚ ਵੀ ਆਪਾਂ ਮਸਟਰਡ ਯੈਲੋ ਲੈ ਕੇ ਆਏ ਹਾਂ ਤੁਹਾਡੇ ਲਈ, ਮਸਟਰਡ ਯੈਲੋ ਸ਼ੇਡ ਲੈ ਕੇ ਆਏ ਹਾਂ ਮਿਲਾਨ ਸਿਲਕ ਦੇ ਵਿੱਚ ਵੀ ਤੁਹਾਡੇ ਲਈ ਆਪਾਂ। ਬਹੁਤ ਪਿਆਰਾ ਜਿਹਾ ਇੱਕ ਬਹੁਤ ਪਿਆਰਾ ਜਿਹਾ ਸੀ ਗ੍ਰੀਨ ਸ਼ੇਡ ਹੈਗਾ, ਬਹੁਤ ਸੋਹਣਾ ਸ਼ੇਡ ਹੈ ਜੀ, ਇਹ ਵੀ ਬੜਾ ਪਿਆਰਾ ਜਿਹਾ ਸ਼ੇਡ ਹੈਗਾ। ਤੇ ਨੈਕਸਟ ਕਲਰ ਆ ਗਿਆ ਜੀ, ਤੇ ਇਹਦੇ ਵਿੱਚ ਆਪਣੇ ਕੋਲ ਇਹ ਵਾਲਾ ਮਹਿੰਦੀ, ਸੁੱਕੀ ਮਹਿੰਦੀ ਵਰਗਾ ਸ਼ੇਡ ਹੈਗਾ ਜੀ, ਸੁੱਕੀ ਮਹਿੰਦੀ ਵਰਗਾ ਸ਼ੇਡ। ਮਿਲਾਨ ਸਿਲਕ, ਸੌਰੀ, ਮਿਲਾਨ ਸਿਲਕ ਦੇ ਵਿੱਚ ਇਹ ਤਿੰਨ, ਦੋ ਹੀ ਸ਼ੇਡ ਹੈਗੇ ਆਪਣੇ ਕੋਲ, ਤਿੰਨ ਸ਼ੇਡ ਸੌਰੀ। ਇਹ ਵਾਲਾ ਮਿਲਾਨ ਸਿਲਕ ਦੇ ਵਿੱਚ ਹੈਗਾ, ਮਸਟਰਡ ਸ਼ੇਡ ਆ ਗਿਆ ਤੇ ਇਹ ਵਾਲਾ ਆ ਗਿਆ। ਇਹ ਮਿਲਾਨ ਸਿਲਕ ਦੇ ਸੂਟ ਨੇ ਜੀ ਤੇ ਡਿਫਰੈਂਟ ਜਿਹੀਆਂ ਆਈਟਮਾਂ ਨੇਗੀਆਂ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ। ਤਿੰਨ ਤਰ੍ਹਾਂ ਦਾ ਕਨਸੈਪਟ ਹੈ ਜੋ ਮੈਂ ਤੁਹਾਨੂੰ ਦਿਖਾ ਰਹੀ ਹਾਂ, ਲੇਟੈਸਟ, ਬਿਲਕੁਲ ਲੇਟੈਸਟ ਨੇਗੇ ਤੇ ਬਹੁਤ ਜਲਦ ਕਲੀਅਰ ਆਊਟ ਹੋਣ ਵਾਲੇ ਨੇ। ਫਟਾਫਟ ਸਭ ਤੋਂ ਪਹਿਲਾਂ ਆਪਣਾ ਆਰਡਰ ਬੁੱਕ ਕਰਿਓ। ਪਹਿਲਾਂ ਮੈਂ ਤੁਹਾਨੂੰ ਰਾਅ ਸਿਲਕ ਦੇ ਵਿੱਚ ਦਿਖਾ ਚੁੱਕੀ ਹੈਗੀ ਤੇ ਫਿਰ ਉਸ ਤੋਂ ਬਾਅਦ ਮਿਲਾਨ ਸਿਲਕ ਦੇ ਦਿਖਾ ਚੁੱਕੀ ਹਾਂ ਮੈਂ। ਮੈਂ ਦੁਬਾਰਾ ਤੁਹਾਨੂੰ ਸਾਰੇ ਜੋ ਕਿਸੇ ਤਰ੍ਹਾਂ ਦੀ ਕੋਈ ਕਨਫਿਊਜ਼ਨ ਨਾ ਰਹੇ ਆਪਾਂ ਦਿਖਾਵਾਂਗੇ। ਐਂਡ ਥਰਡ ਆਪਸ਼ਨ ਜਿਹੜੀ ਆਪਣੀ ਹੈਗੀ ਹੈਗੀ ਇਹ ਸਟੱਫ ਹੋਰ ਹੈ, ਮੈਂ ਤੁਹਾਨੂੰ ਇਹ ਵੀ ਦਿਖਾਨੀ ਆ। ਐਂਡ ਥਰਡ ਵਨ ਜਿਹੜੀ ਕਲੈਕਸ਼ਨ ਹੈਗੀ ਹੈ ਉਹ ਹੈ ਮਸਾਬਾ ਸਿਲਕ, ਐਸਕੇ ਦੀ ਹੀ ਮਸਾਬਾ ਸਿਲਕ ਹੈ। ਬਹੁਤ ਪਿਆਰੇ ਅਮੇਜ਼ਿੰਗ ਜਿਹਾ ਜਿਹੜਾ ਇਹਨਾਂ ਦਾ ਡਿਫਰੈਂਟ ਜੀ ਲੁੱਕ ਦਾ ਸੂਟ ਰੈਡੀ ਹੋਣ ਵਾਲੇ ਨੇ। ਫੋਇਲਿੰਗ ਚੈੱਕ ਕਰੋ, ਬਿਲਕੁਲ ਸੌਫਟ ਐਂਡ ਫਾਈਨ, ਦੇਖੋ ਕੋਈ ਖੜਿਆ ਖੜਿਆ ਸਟੱਫ ਨਹੀਂ ਹੈਗਾ, ਬਹੁਤ ਪਿਆਰਾ ਲਚਕ ਵਾਲਾ ਫੈਬਰਿਕ ਹੈਗਾ ਤੇ ਬਹੁਤ ਹੀ ਪਿਆਰੀ ਜੀ ਇਹਦੇ ਨਾਲ ਰਹੂਗੀ ਜੀ ਬਾਟਮ, ਬਹੁਤ ਪਿਆਰਾ ਫਰੋਜੀ ਸ਼ੇਡ ਹੈਗਾ। ਉਸ ਤੋਂ ਬਾਅਦ ਆ ਗਿਆ ਜੀ ਇਹ ਔਰੇਂਜ ਰਸਟ ਸ਼ੇਡ, ਇਹ ਵੀ ਬਹੁਤ ਸੋਹਣਾ ਨਿਊ। ਤਿੰਨੋਂ ਹੀ ਜਿਹੜੇ ਕਲਰ ਆਏ ਨੇ ਇਹਦੇ ਵਿੱਚ ਤਿੰਨੋਂ ਹੀ ਬਹੁਤ ਜ਼ਿਆਦਾ ਵਧੀਆ ਨੇਗੇ। ਇਹਦੇ ਵਿੱਚ ਆ ਗਏ ਜੀ ਮਸਾਬਾ ਸਿਲਕ ਦੇ ਵਿੱਚ, ਮਸਾਬਾ ਸਿਲਕ ਦੇ ਆ ਗਏ ਤਿੰਨ ਕਲਰ ਆ ਗਿਆ, ਮਸਟਰਡ ਮਸਟਰਡ ਮਹਿੰਦੀ ਸ਼ੇਡ ਆ ਗਿਆ ਜੀ ਅਤੇ ਰੈੱਡ Red rust colour, orange rust colour and ਫਿਰੋਜ਼ੀ ਕਲਰ। ਤੇ ਉਸ ਤੋਂ ਬਾਅਦ ਆਪਾਂ ਜੋ ਹੈ ਮਿਲਾਨ ਸਿਲਕ, ਮਿਲਾਨ ਸਿਲਕ ਦੇ ਵਿੱਚ ਬੜਾ ਪਿਆਰਾ ਜਿਹਾ sea green, green shade and mustard shade and rust shade, ਤਿੰਨ ਸ਼ੇਡ ਇਹਦੇ ਵਿੱਚ ਆ ਗਏ ਜੀ। ਉਸ ਤੋਂ ਬਾਅਦ ਆ ਗਏ ਆਪਣੇ ਰਾਅ ਸਿਲਕ ਦੇ ਸੂਟ। ਰਾਅ ਸਿਲਕ ਦੇ ਵਿੱਚ ਦੇਖੋ, ਮੈਂ ਕਲਰ ਤੁਹਾਨੂੰ ਦਿਖਾ ਹੀ ਚੁੱਕੀ ਹੈਗੀ। ਦੇਖੋ, ਬੜੇ ਪਿਆਰੇ ਜਿਹੇ ਕਲਰ ਨੇ, lavender shade, purple shade and sky blue, onion, yellow and mustard। ਇਹ ਆ ਗਏ ਰਾਅ ਸਿਲਕ ਦੇ ਵਿੱਚ ਤੇ ਇਹਨਾਂ ਦਾ ਪ੍ਰਾਈਸ ਸਿਰਫ ਤੇ ਸਿਰਫ ਬਾਰਾਂ ਸੌ ਨੱਬੇ ਰੁਪਏ with shipping in India। India the shipping include ਹੋਊਗੀ। ਬਾਰਾਂ ਸੌ ਨੱਬੇ ਰੁਪਏ ਦੇ ਵਿੱਚ ਤੁਸੀਂ ਘਰ ਬੈਠੇ ਇਹ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ। ਕਿਸੇ ਵੀ ਪਿੰਡ ਤੋਂ ਹੋ, ਕਿੰਨਾ ਵੀ ਦੂਰ ਪਿੰਡ ਸ਼ਹਿਰ ਤੋਂ ਲੱਗਦਾ ਹੈ, ਤੁਹਾਡੇ ਘਰ ਤੁਹਾਡਾ ਸੂਟ ਪਹੁੰਚ ਜੂਗਾ ਤਿੰਨ ਚਾਰ ਦਿਨਾਂ ਦੇ ਅੰਦਰ ਹੀ। ਪਲੀਜ਼ ਤੁਸੀਂ ਡੀਐਮ ਕਰਿਓ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ। ਤਿੰਨ ਤਰ੍ਹਾਂ ਦਾ ਫੈਬਰਿਕ ਹੈ ਜੀ, ਮਿਲਾਨ ਸਿਲਕ, ਮਸਾਬਾ ਸਿਲਕ ਐਂਡ ਰਾਅ ਸਿਲਕ, ਤਿੰਨ ਤਰ੍ਹਾਂ ਦਾ ਫੈਬਰਿਕ ਹੈਗਾ। ਬਾਰਾਂ ਸੌ ਨੱਬੇ ਸਾਰਿਆਂ ਦਾ ਪ੍ਰਾਈਸ ਰਹੂਗਾ ਜੀ ਤੇ ਬਾਰਾਂ ਸੌ ਨੱਬੇ ਰੁਪਏ ਦੇ ਵਿੱਚ ਤੁਸੀਂ ਘਰ ਬੈਠੇ ਆਪਣਾ ਸੂਟ ਆਰਡਰ ਕਰ ਸਕਦੇ ਹੋ। ਫਟਾਫਟ ਸਕਰੀਨਸ਼ਾਟ ਲੈ ਕੇ, ਪੇਮੈਂਟ ਡਨ ਕਰਕੇ ਤੇ ਆਪਣਾ ਸੂਟ ਹੈ ਜਿਹੜਾ ਉਹ ਮੰਗਵਾ ਸਕਦੇ ਹੋ। Thank you.